ਹਾਂਜੀ ਭੈਣ ਜੀ, ਆਪਣਾ ਨਾਮ ਦੱਸੋ।
ਜੀ, ਮੈਂ ਜਗਰੂਪ ਕੌਰ ਸੰਧੂ, ਇਸਤਰੀ ਵਿੰਗ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ।
ਜੀ, ਅੱਜ ਦੀ ਮੀਟਿੰਗ ਬਾਰੇ ਦੱਸੋ।
ਹਾਂਜੀ, ਅੱਜ ਦੀ ਮੀਟਿੰਗ ਅਸੀਂ ਇਹੋ ਹੀ ਮਤਾ ਪਾਇਆ ਵਾ ਕਿ 103 ਸਾਲ ਪੁਰਾਣੀ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਔਰ ਅੱਜ ਕੁਝ ਲੋਕ ਉੱਠ ਕੇ ਉਹਨੂੰ ਭੰਡਣ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਹਮੇਸ਼ਾ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਆ। ਵੇਖੋ, ਇੱਕ ਇਹੋ ਜਿਹੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੀ ਬੇਟੀ ਦਾ ਵਿਆਹ ਸੀ, ਉਹਨਾਂ ਨੇ ਵਿਆਹ ਨਹੀਂ ਵੇਖਿਆ, ਉਹ ਜੇਲ੍ਹ ਵਿੱਚ ਬੰਦ ਸੀ। ਇਹ ਇਸ ਤਰ੍ਹਾਂ ਹੀ ਪਾਰਟੀ ਨਹੀਂ ਬਣੀ ਵੀ ਇਹਨੂੰ ਜਿਹੜਾ ਵੀ ਆਊਗਾ ਖੇਰੂ ਖੇਰੂ ਕਰਕੇ ਚਲ ਜੂਗਾ। ਇਹਨੂੰ ਖੇਰੂ ਖੇਰੂ ਅਸੀਂ ਹੋਣ ਨਹੀਂ ਦਿੰਦੇ। ਜਿੱਥੇ ਵੀ ਪਿੰਡ ਪਿੰਡ, ਸ਼ਹਿਰ ਸ਼ਹਿਰ, ਮਾਝਾ ਸਾਰਾ ਸਰਦਾਰ ਸੁਖਬੀਰ ਸਿੰਘ ਦੇ ਨਾਲ ਆ। ਕੁਝ ਲੋਕ ਜਿਹੜੇ ਇਸ ਪਾਰਟੀ ਨੂੰ ਤੋੜਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਸਿਰਫ ਇਹੋ ਸੁਨੇਹਾ ਦੇਣਾ ਚਾਹੁੰਦੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਕੋਈ ਪ੍ਰਧਾਨ ਨਾ ਕੋਈ ਹੈਗਾ, ਨਾ ਕੋਈ ਬਣ ਸਕਦਾ ਤੇ ਨਾ ਕੋਈ ਸਾਨੂੰ ਦਿਸਦਾ ਹੀ ਆ। ਸੋ ਅਸੀਂ ਸਾਰੀਆਂ ਇਸਤਰੀ ਅਕਾਲੀ ਦਲ ਅੰਮ੍ਰਿਤਸਰ ਔਰ ਜੋ ਵੀ ਜਿੱਥੇ ਵੀ ਸਾਨੂੰ ਜਾ ਕੇ ਇਹ ਪ੍ਰਚਾਰ ਕਰਨਾ ਪਿਆ, ਜਿੱਥੇ ਵੀ ਸਾਨੂੰ ਫਿਰ ਤੋਂ ਲੋੜ ਲੱਗੀ, ਅਸੀਂ ਤਗੜੇ ਹੋ ਕੇ ਅੱਗੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਜੀ।
ਕਿਉਂ ਵਿਰੋਧ ਹੋ ਰਿਹਾ ਜੀ ਇਹਨਾਂ ਦਾ, ਬਾਦਲ ਸਾਹਿਬ ਦਾ ਇਹਨਾਂ ਦਾ?
ਜੀ ਵੇਖੋ, ਕੁਝ ਮੇਰੇ ਖਿਆਲ ਨਾਲ ਆਪਣੇ ਹੀ ਆ।
ਹੂੰ
ਉਹਨਾਂ ਨੇ 10 ਸਾਲ ਜਦੋਂ ਸਰਕਾਰ ਸੀ, ਰਾਜ ਕੀਤੇ, ਅਹੁਦੇ ਮਾਣੇ, ਸਾਰਾ ਕੁਝ ਤੁਹਾਨੂੰ ਪਤਾ ਹੀ ਆ, ਬਹੁਤਾ ਮੈਂ ਦੱਸਣਾ ਨਹੀਂ ਚਾਹੁੰਦੀ। ਅੱਜ ਜਦੋਂ ਫਿਰ ਪਾਰਟੀ ਥੋੜ੍ਹੇ ਜਿਹੇ ਮਾੜੇ ਦੌਰ 'ਚੋਂ ਗੁਜ਼ਰੀ ਆ ਔਰ ਅੱਜ ਉਹ ਵੱਖਰੇ ਹੋ ਕੇ ਬਹਿ ਗਏ ਆ।
ਹੂੰ
ਜਦੋਂ ਆਪਾਂ ਚੰਗੇ ਸਮੇਂ 'ਚ ਪਾਰਟੀ ਦੇ ਨਾਲ ਆ ਤਾਂ ਅੱਜ ਮਾੜੇ ਸਮੇਂ 'ਚ ਵੀ ਸਾਨੂੰ ਨਾਲ ਹੀ ਹੋਣਾ ਚਾਹੀਦਾ ਵਾ, ਵੱਖਰੇ ਨਹੀਂ ਹੋਣਾ ਚਾਹੀਦਾ।
ਜੀ। Punjab ਦੀ ਖੇਤਰੀ ਪਾਰਟੀ ਹੈ, ਪਰ ਕਿਵੇਂ ਦੇਖਦੇ ਹੋ ਜੇ ਅੱਜ ਤਾਣਾ ਬਾਣਾ ਸਾਰਾ ਅੱਡੋ ਅੱਡ ਚੱਲ ਰਿਹਾ ਹੈ?
ਨਹੀਂ ਜੀ, ਸਾਰੀ ਪਾਰਟੀ ਇੱਕ ਥਾਂ ਇਕੱਠੀ ਆ। ਜਿਹੜੇ ਕੁਝ ਕੁ ਲੋਕ ਤੁਹਾਨੂੰ ਅੱਗੇ ਵੀ ਦੱਸਿਆ ਕਿ ਉਹ ਵੱਖਰੇ ਹੋਏ ਆ, ਉਹ ਵੀ BJP ਦੀ ਮੇਰੇ ਖਿਆਲ ਨਾਲ ਬੀ ਟੀਮ ਆ, ਕਿਸੇ ਦੇ ਪਿੱਛੇ ਲੱਗ ਕੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ BJP ਨਾਲ ਕੋਈ ਗੱਠਜੋੜ ਨਹੀਂ ਕਰ ਰਹੇ। ਉਹ ਕਿਸਾਨਾਂ ਦੀ ਗੱਲ ਕਰਦੇ ਨੇ, ਕਿਸਾਨਾਂ ਦੇ ਅਸੀਂ ਨਾਲ ਆ। ਅਗਰ ਕਿਸਾਨਾਂ ਦੇ ਹੱਕ 'ਚ BJP ਨਹੀਂ ਆ ਤੇ ਸਾਡਾ ਉਹਨਾਂ ਨਾਲ ਕੋਈ ਗੱਠਜੋੜ ਨਹੀਂ ਆ। ਇਸੇ ਗੱਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਆਪਣੇ ਦਿਮਾਗ 'ਚ ਰੱਖਿਆ ਤੇ BJP ਨਾਲ ਕੋਈ ਗੱਠਜੋੜ ਨਹੀਂ ਕੀਤਾ। ਪਰ ਇਹ ਕੁਝ ਲੋਕ ਜਿਹੜੇ ਹੁਣ ਅੱਡ ਹੋਏ ਨੇ, ਇਹ ਚਾਹੁੰਦੇ ਸੀ ਵੀ ਗੱਠਜੋੜ ਹੋਵੇ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਇਹ ਗੱਠਜੋੜ ਨਹੀਂ ਕੀਤਾ।
ਕੀ ਆਪਦਾ ਰੌਲਾ ਸਿਰਫ ਪ੍ਰਧਾਨਗੀ ਦਾ ਹੈ, ਪ੍ਰਧਾਨ ਬਦਲਣਾ ਚਾਹੁੰਦੇ ਨੇ?
ਵੇਖੋ ਜੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਤਾਂ ਕੋਈ ਪ੍ਰਧਾਨ ਦਿਸਦਾ ਹੀ ਨਹੀਂ, ਕੋਈ ਚਿਹਰਾ ਹੀ ਨਹੀਂ ਹੈਗਾ ਸਾਡੇ ਕੋਲ। ਔਰ ਅਸੀਂ ਛੋਟੇ ਤੋਂ ਛੋਟਾ ਵਰਕਰ, ਵੱਡੇ ਤੋਂ ਵੱਡਾ ਵਰਕਰ, ਅਸੀਂ ਉਹਨਾਂ ਦੀ ਪ੍ਰਧਾਨਗੀ 'ਚ ਹੀ ਖੁਸ਼ ਹਾਂ। ਸਾਨੂੰ ਹੋਰ ਕੋਈ ਪ੍ਰਧਾਨ ਚਾਹੀਦਾ ਹੀ ਨਹੀਂ ਜੀ। ਸਰਦਾਰ ਸੁਖਬੀਰ ਸਿੰਘ ਬਾਦਲ ਹੀ ਸਾਨੂੰ ਪ੍ਰਧਾਨ ਚਾਹੀਦੇ ਨੇ।
ਕਿਵੇਂ ਪਾਰਟੀ ਫਿਰ ਆਪਣੇ ਸਟੈਂਡ ਹੋ ਪਾਏਗੀ ਜੇ?
ਜੀ, ਸਟੈਂਡ ਕਰਾਂਗੇ, ਘਰ ਘਰ ਪਹੁੰਚ ਕਰਾਂਗੇ, ਅਕਾਲੀ ਦਲ ਦੇ ਕੀਤੇ ਹੋਏ ਕੰਮ ਲੋਕਾਂ ਤੱਕ ਪਹੁੰਚਾਵਾਂਗੇ, ਕਿਉਂਕਿ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਹੋਰ ਕੋਈ ਪਾਰਟੀ ਕਰ ਹੀ ਨਹੀਂ ਸਕੀ।
ਹੂੰ
Congress ਵੇਖੋ ਤੁਹਾਡੇ ਸਾਹਮਣੇ, ਸ੍ਰੀ ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾ ਕੇ 5 ਸਾਲ ਰਾਜ ਕਰਕੇ ਚਲ ਗਈ ਆ। ਆਮ ਆਦਮੀ ਹੁਣ ਵੇਖੋ ਕੀ ਕਰ ਰਹੀ ਆ। ਬਾਦਲ ਸਾਹਿਬ ਦੇ ਕੀਤੇ ਹੋਏ ਕੰਮਾਂ ਤੇ ਪੋਚਾ ਫਿਰ ਰਿਹਾ ਵਾ, ਉਹਨਾਂ ਦੇ ਕੀਤੇ ਕੰਮ ਫਿਰ ਲਿੰਪਾ ਪੋਚੀ ਕਰਕੇ ਆਪਾਂ ਅੱਗੇ ਦੱਸਣ ਡਏ ਆ। ਕੰਮ ਤੇ ਉਹ ਜਿਹੜੇ ਬਾਦਲ ਸਾਹਿਬ ਕਰ ਗਏ ਆ।
ਕੀ ਲੱਗਦਾ ਨਹੀਂ ਵੀ ਇਸ ਤਰ੍ਹਾਂ ਲੜਾਈ ਦੇ ਨਾਲ ਜੋ ਵਰਕਰ ਨੇ ਉਹ ਟੁੱਟ ਜਾਣਗੇ ਯਾਰ ਜਿਹੜੇ ਆ?
ਨਹੀਂ ਜੀ, ਵਰਕਰਾਂ ਦੇ ਹੌਸਲੇ ਬੜੇ ਬੁਲੰਦ ਆ। ਕੋਈ ਵਰਕਰ ਨਹੀਂ ਟੁੱਟਾ, ਕੋਈ ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਦਾ ਜਾਂ ਕੋਈ ਜੈਂਟਸ ਸਾਡੇ ਜਥੇਦਾਰ ਜ਼ਿਲ੍ਹਾ ਪ੍ਰਧਾਨ ਕੋਈ ਕਿਸੇ ਨਾਲ ਨਹੀਂ ਜੇ। ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਔਰ ਅਸੀਂ ਉਹਨਾਂ ਦੀ ਪ੍ਰਧਾਨਗੀ 'ਚ ਬਹੁਤ ਖੁਸ਼ ਆ।
ਪਰ ਬਿਆਨ ਦੀ ਗੱਲ ਕਰੀਏ, ਤੁਸੀਂ ਤੁਹਾਡਾ ਪਹਿਲਾ ਬਿਆਨ ਮਾਝੇ 'ਚ ਆ ਰਿਹਾ, ਮੈਨੂੰ ਲੱਗਦਾ ਹੋਰ ਕਿਸੇ ਦਾ ਬਿਆਨ ਨਹੀਂ ਇਸ ਤੇ ਆਇਆ।
ਨਹੀਂ ਜੀ, ਹੁਣ ਵੇਖੋ ਵੇਖੀ ਵੇਖਿਓ ਹੁਣ ਸਾਰੇ, ਵੈਸੇ ਤਾਂ ਅਸੀਂ ਸਾਰੇ ਨਾਲ ਹੀ ਆ। ਚਲੋ ਕਈਆਂ ਗੱਲਾਂ ਕਰਕੇ ਕੋਈ ਅਜੇ ਨਹੀਂ ਕਿਸੇ ਦੇ ਦਿਮਾਗ 'ਚ ਆਈ ਹੋਣੀ ਵੀ ਆਪਾਂ ਤੁਰੀਏ ਇਸ ਤਰ੍ਹਾਂ। ਆਪਾਂ ਤਾਂ ਤੁਰੇ ਆ, ਸਾਰਿਆਂ ਨੂੰ ਤੋਰਾਂਗੇ, ਸਾਰੀ ਸਮੂਹ ਲੀਡਰਸ਼ਿਪ ਇਕੱਠੇ ਹੋਵਾਂਗੇ ਅੰਮ੍ਰਿਤਸਰ ਦੀ। ਹਾਂਜੀ।
ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ?
ਮੈਂ ਅਪੀਲ ਇਹੋ ਆਪਣੀਆਂ Punjab ਦੀਆਂ ਸੰਗਤਾਂ ਨੂੰ ਲਾਉਣਾ ਚਾਹੁੰਦੀ ਹਾਂ ਵੀ ਇਹੋ ਜਿਹੇ ਧੋਖੇਬਾਜ਼ਾਂ ਤੋਂ ਬਚੋ, ਜਿਨ੍ਹਾਂ ਨੇ 10 ਸਾਲ ਅਕਾਲੀ ਦਲ ਦੇ ਰਾਜ 'ਚ ਨਜ਼ਾਰੇ ਲਏ, ਅੱਜ ਉਹਨਾਂ ਦੇ ਨਹੀਂ ਬਣੇ ਤੇ ਤੁਹਾਡੇ ਕਿੱਥੋਂ ਬਣ ਜਾਣਗੇ? ਤੇ ਇਹੋ ਜਿਹੇ ਲੋਕਾਂ ਤੋਂ ਬਚੋ ਜਿਹੜੇ ਗੱਦਾਰ ਨੇ, ਦਲ ਬਦਲੂ ਲੋਕ ਨੇ।